ਦੇ ਗੁਰਦੁਆਰਾ ਗਊ ਘਾਟ ਸਾਹਿਬ ਵਿਖੇ, ਜੋ ਕਿ ਬੁੱਢੇ ਨਾਲੇ ਦੇ ਕੰਢੇ ਤੇ ਸਥਿਤ ਹੈ, ਉੱਥੇ ਕਾਲੇ ਪਾਣੀ ਦੇ ਖਿਲਾਫ ਮੋਰਚਾ ਲਗਾਉਣ ਵਾਲਿਆਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ lakha sidhana, amitoj maan ਅਤੇ ਹੋਰ ਸਮਾਜ ਸੇਵੀ ਸ਼ਾਮਿਲ ਹੋਏ, ਜਿਨ੍ਹਾਂ ਨੇ ਐਲਾਨ ਕੀਤਾ ਕਿ ਤਿੰਨ ਦਸੰਬਰ ਦਾ ਦਿਨ ਹੁਣ ਮੁਕੱਰਰ ਕੀਤਾ ਗਿਆ ਹੈ, ਜਿਸ ਦਿਨ ਬੁੱਢੇ ਨਾਲੇ ਦੇ ਬੰਨ ਲਾਏ ਜਾਣਾ ਹੈ। ਤੇ ਉਹਨਾਂ ਕਿਹਾ ਹੈ ਕਿ ਕਿਸੇ ਵੀ ਸੂਰਤ ਦੇ ਵਿੱਚ ਹੁਣ ਅਸੀਂ ਨਹੀਂ ਰੁਕਾਂਗੇ। ਜੇਕਰ ਪ੍ਰਸ਼ਾਸਨ ਰੋਕੇਗਾ ਤਾਂ ਲੋਕ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚਣਗੇ। ਇਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਸਾਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ ਹੈ ਤਾਂ ਲੋਕ ਇੱਥੇ ਜ਼ਰੂਰ ਪਹੁੰਚਣ ਤੇ ਜੇਕਰ ਉਹਨਾਂ ਨੂੰ ਰਸਤੇ ਦੇ ਵਿੱਚ ਰੋਕਿਆ ਜਾਂਦਾ ਹੈ ਤਾਂ ਉਹ ਸੜਕਾਂ ਬੰਦ ਕਰ ਦੇਣ। ਉਹਨਾਂ ਨੇ ਕਿਹਾ ਹੈ ਕਿ ਹੁਣ ਆਰ ਪਾਰ ਦੀ ਇਹ ਲੜਾਈ ਹੈ।
ਸਰਕਾਰਾਂ ਜਿਹੜੀਆਂ ਜ਼ਹਿਰ ਨਹੀਂ ਰੋਕ ਸਕੀਆਂ, ਸ਼ਾਇਦ ਉਹ ਸਾਨੂੰ ਰੋਕਣਗੀਆਂ ਜ਼ਰੂਰ, ਪਰ ਜਿਨ੍ਹਾਂ ਨੇ ਵੀ ਪਹੁੰਚਣਾ ਆ, ਅਸੀਂ ਸੰਜਮ ਰੱਖਣਾ ਆ।
ਹਾਂ,
ਕਿਸੇ ਵੀ ਥਾਂ ਦੇ ਉੱਤੇ ਚਾਹੇ ਜਿਸ ਵੀ ਤਰੀਕੇ ਦੀ ਪ੍ਰੋਵੋਕੇਸ਼ਨ ਹੋਵੇ, ਅਸੀਂ ਆਪਣਾ ਜਿਹੜਾ ਡਿਸਪਲਿਨ ਆ ਉਹ ਕਿਤੇ ਵੀ ਨਹੀਂ ਤੋੜਨਾ। ਦੂਸਰੀ ਵੱਡੀ ਗੱਲ, ਜਿਸ ਥਾਂ ਤੇ ਬੈਠੇ ਆ ਆਪਾਂ, ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਸ ਵੇਲੇ ਲੁਧਿਆਣੇ ਇੱਥੇ ਪੀਏਯੂ ਆਏ ਸੀ। ਉਦੋਂ ਇਹਨਾਂ ਨੇ ਕਿਹਾ ਸੀ ਵੀ ਮੈਂ ਇਸ ਪਵਿੱਤਰ ਥਾਂ ਦਾ ਪਾਣੀ ਜਿਹੜਾ ਆ ਨਾ ਆਪ ਪੀ ਕੇ ਵਿਖਾਊਂਗਾ। ਪਰ ਮੈਨੂੰ ਲੱਗਦਾ ਕਿ ਸ਼ਾਇਦ ਬਹੁਤ ਜ਼ਿਆਦਾ ਸਮਾਂ ਹੋ ਗਿਆ, ਜਾਂ ਤੇ ਹੁਣ ਉਹ ਕਹਿ ਦੇਣ ਵੀ ਲੱਤਾਂ ਭਾਰ ਨਹੀਂ ਝੱਲਦੀਆਂ ਸਰਕਾਰ ਦੀਆਂ, ਜਾਂ ਉਹ ਇਹ ਦੱਸ ਦੇਣ ਵੀ ਹੁਣ ਅਸੀਂ ਕਿਹਨਾਂ ਦੇ ਲਈ, ਸਾਡੀ ਸਰਕਾਰ ਕਿਹਨਾਂ ਨੇ ਬਣਾਈ ਆ, ਸਾਡੀ ਉੱਠਣੀ ਬਹਿਣੀ ਕਿਹਨਾਂ ਦੇ ਨਾਲ ਆ, ਪੰਜਾਬ ਦੇ ਲੋਕਾਂ ਨੂੰ ਛੱਡ ਕੇ, ਤੇ ਜਾਂ ਫਿਰ ਪੰਜਾਬ ਦੇ ਲੋਕਾਂ ਨੇ ਜਿਹੜਾ ਫੈਸਲਾ ਕੀਤਾ ਆ ਉਹ ਅਸੀਂ ਤੁਹਾਨੂੰ ਦੱਸ ਦਿੱਤਾ ਕਿ ਤਿੰਨ ਤਰੀਕ ਨੂੰ ਇਹਨਾਂ ਕਤਲਖਾਨਿਆਂ ਦਾ ਜਿਹੜਾ ਜ਼ਹਿਰ ਆ ਉਹ ਥੋੜਾ ਜਿਹਾ ਬੋਝ ਪੰਜਾਬ ਦੇ ਉੱਤੋਂ ਲਾਹੁਣ ਦੀ ਜਿਹੜੀ ਆ ਉਹ ਕੋਸ਼ਿਸ਼ ਜਿਹੜੀ ਆ ਉਹ ਸਾਡੀ ਜਿਹੜੀ ਕਾਲੇ ਪਾਣੀ ਦੇ ਮੋਰਚੇ ਦੀ ਜਿਹੜੀ ਟੀਮ ਆ ਉਹ ਜਥੇਬੰਦੀ ਨੇ ਕਰ ਦੇਣੀ ਆ। ਔਰ ਤੁਹਾਡੇ ਸਾਰੇ ਪੰਜਾਬ ਦੇ ਲੋਕ ਔਰ ਮੀਡੀਆ ਕਰਮੀ, ਤੁਹਾਡੇ ਸਾਰਿਆਂ ਦਾ ਜਿਹੜਾ ਸਹਿਯੋਗ ਜਿਹੜਾ ਆ ਉਹ ਅਸੀਂ ਉਡੀਕਾਂਗੇ। ਬਹੁਤ ਬਹੁਤ ਧੰਨਵਾਦ।
ਆ ਆ ਗੱਲ ਤੁਹਾਡੀ ਮੈਂ ਕਹਿ ਦਿਆਂ ਇੱਕ ਨਾਲ ਜੋੜ ਕੇ, ਔਰ ਜੋ ਲੋਕਤੰਤਰ ਹੈ ਉਹਦੇ ਵਿੱਚ ਮੀਡੀਆ ਦਾ ਬਹੁਤ ਵੱਡਾ ਹੱਥ ਹੁੰਦਾ ਹੈ। ਕਿਸਾਨ ਅੰਦੋਲਨ ਵੇਲੇ ਵੀ ਅਸੀਂ ਸਾਰਿਆਂ ਨੇ ਤੁਹਾਡਾ ਬਹੁਤ thanks ਕੀਤਾ ਸੀ, ਔਰ ਸਾਰੇ ਅੰਦੋਲਨ ਜਿੰਨੇ ਚੱਲ ਰਹੇ ਨੇ, ਰਾਤ ਅਸੀਂ ਖਨੌਰੀ ਸੀਗੇ, ਮੈਨੂੰ ਲੱਗਦਾ ਤੁਹਾਡੇ ਬਿਨਾਂ ਪੋਸੀਬਲ ਨਹੀਂ ਗਾ, ਔਰ ਤੁਸੀਂ ਇੱਕ ਪਿੱਲਰ ਹੋ, ਔਰ ਸਾਡੀ ਬੇਨਤੀ ਵੀ ਹੈ ਤੁਹਾਨੂੰ ਔਰ thanks ਵੀ ਹੈ, ਜਾਂ ਕਹਿ ਲਓ ਤੁਹਾਡੀ ਮਿਹਰਬਾਨੀ ਵੀ ਹੈ ਕਿ ਤੁਸੀਂ ਉਸ ਪਿੱਲਰ ਨੂੰ ਉਵੇਂ ਹੀ ਬਣਾਇਆ ਹੋਇਆ ਔਰ ਇਹਨੂੰ ਬਣਾਈ ਰੱਖਿਓ ਜੀ। ਅਗਲੀ ਗੱਲ ਜਿਹੜੀ ਕਰਨੀ ਹੈ, ਜਿਵੇਂ ਬੈਂਸ ਸਾਹਿਬ ਨੇ ਕਿਹਾ ਕਿ ਇੱਕ ਬੇਸ਼ਰਮੀ ਹੁੰਦੀ ਹੈ ਨਾ, ਬੇਸ਼ਰਮੀ, ਕਿ ਤੁਹਾਡੀਆਂ ਸੰਵਿਧਾਨਕ ਜਿਹੜੇ ਤੁਹਾਡੀਆਂ ਬਾਡੀਜ਼ ਨੇ, ਕਨਸਟੀਟਿਊਸ਼ਨਸ ਬਾਡੀ ਨੇ, ਉਹ ਆਰਡਰ ਕਰ ਚੁੱਕੀਆਂ ਨੇ ਕਿ ਇਹਨੂੰ ਬੰਦ ਕਰੋ। ਕਮ ਸੇ ਕਮ ਜਿਹੜੇ ਤਿੰਨ ਸੈਂਟਰ ਨੇ ਤੁਹਾਡੇ ਡਾਈਂਗ ਯੂਨਿਟ ਵਾਲੇ, ਬਹਾਦਰ ਕੇ ਵਾਲਾ, ਤਾਜਪੁਰ ਰੋਡ ਵਾਲਾ, ਫੋਕਲ ਪੁਆਇੰਟ ਵਾਲਾ, ਉਹ ਇਹਨਾਂ ਨੂੰ ਬੰਦ ਕਰੋ।
ਤੁਹਾਨੂੰ ਸਾਰਿਆਂ ਨੂੰ ਬੁਲਾ ਕੇ ਛੱਬੀ ਜਾਂ ਅਠਾਈ ਅਗਸਤ ਨੂੰ ਅਸੀਂ ਇੱਕ ਪੀਸੀ ਕੀਤੀ ਸੀ ਡੀਸੀ ਆਫਿਸ, ਜਿੱਥੇ ਅਸੀਂ ਪੁਲਿਸ ਕਮਿਸ਼ਨਰ ਨੂੰ ਵੀ ਮਿਲੇ ਸੀ, ਟਿੱਬਾ ਪੁਲਿਸ ਸਟੇਸ਼ਨ 'ਚ ਵੀ ਰਿਪੋਰਟ ਕਰਾਈ ਸੀ ਕਿ ਯਾਰ ਆਰਡਰ ਹੋ ਗਿਆ, ਇਹਨੂੰ ਬੰਦ ਕਿਉਂ ਨਹੀਂ ਕਰਦੇ? ਫਿਰ ਅਸੀਂ ਗਵਰਨਰ ਸਾਹਿਬ ਨੂੰ ਮਿਲੇ, ਉਹ ਆਂਦੇ ਜੀ ਦੱਸੋ ਮੈਂ ਕੀ ਕਰ ਸਕਦਾ। ਅਸੀਂ ਉਹਨਾਂ ਨੂੰ ਕਿਹਾ ਤੁਸੀਂ ਕਸਟੋਡੀਅਨ ਹੋ ਲਾਅ ਦੇ। ਇੱਕ ਕਨਸਟੀਟਿਊਸ਼ਨਸ ਬਾਡੀਜ਼ ਆਰਡਰ ਕਰ ਚੁੱਕੀਆਂ ਨੇ ਔਰ ਬਲੀਵ ਮੀ ਗਵਰਨਰ ਸਰਪ੍ਰਾਈਜ਼ ਸੀਗੇ, ਇਹ ਕਿਵੇਂ ਹੋ ਸਕਦਾ? ਅਸੀਂ ਉਹਨਾਂ ਨੂੰ ਆਰਡਰਸ ਦਿਖਾਏ, ਆਂਦੇ ਮੈਂ ਮੁੱਖ ਮੰਤਰੀ ਨਾਲ ਗੱਲ ਕਰੂੰਗਾ। ਇਸ ਗੱਲ ਨੂੰ ਡੇਢ ਮਹੀਨਾ, ਡੇਢ ਤੋਂ ਦੋ ਮਹੀਨੇ ਹੋ ਗਏ, ਕੋਈ ਕਾਰਵਾਈ ਨਹੀਂ। ਮੁੱਖ ਮੰਤਰੀ ਸਾਹਿਬ ਨੇ ਕੀ ਕਿਹਾ ਕੀ ਨਹੀਂ ਕਿਹਾ ਇਹਦਾ ਕੁਝ ਪਤਾ ਨਹੀਂਗਾ। ਇਹ ਜਿਹੜੀਆਂ ਗੱਲਾਂ ਹੋ ਰਹੀਆਂ ਨੇ ਨਾ, ਪਲੀਜ਼ ਯਾਰ ਬੰਦ ਕਰ ਲੋ ਖਾਏ ਨੂੰ। ਇਹ ਜਿਹੜੀਆਂ ਗੱਲਾਂ ਹੋ ਰਹੀਆਂ ਨੇ ਨਾ, ਇਹਨਾਂ ਚੀਜ਼ਾਂ ਨੂੰ ਸਾਨੂੰ ਧਿਆਨ ਦੇਣਾ ਚਾਹੀਦਾ। ਕੀ ਹੋ ਰਿਹਾ ਕਿ ਕਨਸਟੀਟਿਊਸ਼ਨਸ ਬਾਡੀਜ਼ ਕਹਿ ਰਹੀਆਂ ਨੇ, ਫੇਰ ਵੀ ਨਹੀਂ ਕਰ ਰਹੇ ਤੁਸੀਂ। ਲੋਕ ਮਰ ਰਹੇ ਨੇ, ਫੇਰ ਵੀ ਨਹੀਂ ਕਰ ਰਹੇ ਤੁਸੀਂ। ਰਾਜਸਥਾਨ ਨਾਲ ਆ ਕੇ ਖੜ ਗਿਆ ਕਿ ਅਸੀਂ ਵੀ ਆਉਣਾ, ਫੇਰ ਵੀ ਨਹੀਂ ਕਰ ਰਹੇ ਤੁਸੀਂ। ਤਾਂ ਫਿਰ ਮੈਨੂੰ ਦੱਸੋ ਇਹ ਲੋਕਾਂ ਦੀ ਸਰਕਾਰ ਹੈ ਜਾਂ ਲੋਕਾਂ ਨੂੰ ਮਾਰਨ ਵਾਲੀ ਸਰਕਾਰ ਹੈ? ਉੱਥੇ ਵਲੀਪੁਰ ਤੁਸੀਂ ਗਏ ਹੋਣਾ ਨਾ ਸਾਡੇ ਨਾਲ, ਸੱਠ ਸਾਲ ਤੋਂ ਉੱਤੇ ਕੋਈ ਬਜ਼ੁਰਗ ਨਹੀਂਗਾ, ਸੱਠ ਸਾਲ ਤੋਂ ਉੱਤੇ ਢਿੱਡ ਪਾੜੇ ਹੋਏ ਨੇ, ਬੱਚੇ ਮੈਂਟਲੀ ਰਿਟਾਰਡਡ ਜੰਮ ਰਹੇ ਨੇ। ਖੁਦ ਮੁੱਖ ਮੰਤਰੀ ਸਾਹਿਬ ਇਹ ਗੱਲਾਂ ਕਹਿ ਚੁੱਕੇ ਨੇ, ਸਪੀਕਰ ਸਾਹਿਬ ਕਹਿ ਚੁੱਕੇ ਨੇ, ਮਿਨਿਸਟਰਸ ਐਮਐਲਏ ਕਹਿ ਚੁੱਕੇ ਨੇ, ਉਹ ਫਿਰ ਵੀ ਬੇਸ਼ਰਮੀ ਕਿ ਤੁਸੀਂ ਕਰੋ ਨਾ। ਲਾਹਨਤ ਹੈ ਯਾਰ, ਅਸੀਂ ਕਿਉਂ ਤੁਰੇ ਫਿਰਦੇ ਹਾਂ ਆਪਦੇ ਕੰਮ ਛੱਡ ਕੇ? ਇਸ ਕਰਕੇ ਤੁਰੇ ਫਿਰਦੇ ਹਾਂ ਕਿ ਲੋਕਾਂ ਦਾ ਬੁਰਾ ਹਾਲ ਹੈ। ਅਸੀਂ ਗਏ ਸੀਗੇ ਧਰੰਗ ਵਾਲਾ, ਮਾੜੀ ਮੁਸਤਫਾ, ਇੱਧਰ ਹਮੀਰਾ, ਇੱਧਰ ਫਤਿਹਗੜ੍ਹ ਸਾਹਿਬ ਦੇ ਨਾਲ ਪਿੰਡ ਨੇ, ਲੋਕ ਮਤਲਬ ਉਹ ਰੋਂਦੇ ਨੇ।